ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਭੱਗੂਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਣਜੀਤ ਸਿੰਘ ਉਹਨਾਂ ਦੇ ਕੋਲ ਆਏ ਹਾਂ। ਦੋਸਤੋ, ਇਸ ਘਰੋਂ ਆਪਾਂ ਪਹਿਲਾਂ ਵੀ ਪੰਜ ਚਾਰ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਘਰੇਲੂ ਪਰਿਵਾਰ ਆ, ਘਰੇਲੂ ਘਰ ਆ, ਠੀਕ ਆ ਜੀ। ਮਾਲ ਇਹਨਾਂ ਕੋਲ ਘਰੇ ਵੀ ਚੰਗਾ ਰੱਖਿਆ ਤੇ ਜਦੋਂ ਵੀ ਦੋਸਤੋ ਕੋਈ ਪਸ਼ੂ ਤਿਆਰੀ ਤੇ ਹੁੰਦਾ, ਠੀਕ ਆ ਜੀ, ਜਾਂ ਕਦੇ ਸੇਲ ਕਰਨ ਦਾ ਪ੍ਰੋਗਰਾਮ ਬਣੇ, ਤਾਂ ਬਿਲਕੁਲ ਆਪਣੇ ਚੈਨਲ ਦੇ ਉੱਪਰ ਵੀਰ ਹੋਣੀ ਵੀਡੀਓ ਪਾ ਕੇ ਬਿਲਕੁਲ ਤੁਹਾਡੇ ਸਾਹਮਣੇ ਪਸ਼ੂ ਜ਼ਰੂਰ ਪੇਸ਼ ਕਰ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ। ਇਹ ਪਹਿਲਾ ਸੂਆ ਪਲੂਣ ਵੀਰ ਉਹਨਾਂ ਨੇ ਘਰੇ ਚਵਾਈ ਕੀਤੀ ਇਹਦੀ, ਹੁਣ ਸੈਕੰਡ ਟਾਈਮਰ ਦੂਜਾ ਸੂਆ ਸੂਣ ਵਾਲੀ ਆ। ਭੱਗੂਪੁਰ ਪਿੰਡ ਬਿਲਕੁਲ ਨੇੜੇ ਪੱਟੀ ਦੇ ਰਹਿ ਜਾਂਦਾ। ਸੰਗਵਾਂ ਅੱਡੇ ਤੋਂ ਜਿਹੜੀ ਸੜਕ, ਠੀਕ ਆ ਜੀ, ਪੱਟੀ ਨੂੰ ਜਾਂਦੀ ਆ ਦਾਣਾ ਮੰਡੀ ਵਾਲੀ, ਇਸੇ ਸੜਕ ਤੋਂ ਤੁਸੀਂ ਇਸ ਘਰੇ, ਇਸ ਬਾਈਕਾਂ ਹਵੇਲੀਆਂ ਤੇ ਵਿਜ਼ਿਟ ਕਰ ਸਕਦੇ ਜੇ। ਬੱਠੇ ਭੈਣੀ ਪਿੰਡ ਨਾਗੇ ਆ, ਠੀਕ ਆ ਜੀ, ਸੈਦਪੁਰ ਇਧਰੋਂ ਆਸਲ ਪਿੰਡ ਨੇੜੇ ਆ ਤੇ ਸੰਗਵਾਂ ਪਿੰਡ ਬਿਲਕੁਲ ਨਜ਼ਦੀਕ ਆ। ਪੱਟੀ ਵੀ ਇਥੋਂ ਤਕਰੀਬਨ ਕਿਲੋ ਡੇਢ ਦੋ ਕਿਲੋਮੀਟਰ ਦੀ ਦੂਰੀ ਆ ਸ਼ਹਿਰ ਦੀ। ਵਹਿੜ ਚੰਗੀ ਖਾਸੀ ਆ। ਬਾਕੀ ਮੇਰਾ ਭਰਾ ਕੋਈ ਵੀ ਫਾਰਮਰ ਵੀਰ ਆਉਂਦਾ, ਠੀਕ ਆ ਜੀ, ਆਪਣੀ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਆ ਜੇ। ਗੱਭਣ ਵਹਿੜ ਆ। ਅੱਜ ਤਰੀਕ ਤਿੰਨ ਦਸੰਬਰ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਗਿਆਰਾਂ ਕੁ ਵਜੇ ਦਾ ਟਾਈਮ ਆ। ਬਾਕੀ ਪੂਰੀ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਹੀ ਆਪਾਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਨੇ ਆ ਉਹਨਾਂ ਭਰਾਵਾਂ ਦੇ ਲਈ ਜਿਹੜੇ ਮੇਰੇ ਵੀਰ ਪੱਟੀ ਹਲਕੇ ਦੇ ਬਿਲਕੁਲ ਨਜ਼ਦੀਕ ਆ, ਨਾਲ ਬਿਲੋਂਗ ਕਰਦੇ ਆ ਏਰੀਏ ਵਾਲੇ ਵੀ। ਵੀਰ ਰਣਜੀਤ ਸਿੰਘ ਉਹਨਾਂ ਦੀ ਫੀਡ ਫੈਕਟਰੀ ਆ, ਠੀਕ ਆ ਜੀ, ਫੀਡ ਸਟੋਰ ਆ। ਸੁਖਮਣੀ ਫੀਡ ਵੀ ਇਹਨਾਂ ਦੇ ਕੋਲ ਆਉਂਦੀ ਆ, ਠੀਕ ਆ ਜੀ, ਉਹਦਾ ਡਿਸਟ੍ਰੀਬਿਊਟਰ ਕਹ ਲਓ ਜਾਂ ਉਹ ਫੀਡ ਵੀ ਆਉਂਦੀ ਆ। ਤੇ ਚਾਹੇ ਕਿਸੇ ਭਰਾ ਨੇ, ਠੀਕ ਆ ਜੀ, ਆਪਣੀ ਘਰੇਲੂ ਫੀਡ ਤਿਆਰ ਕਰਵਾਉਣੀ ਆ, ਤੁਸੀਂ ਤੁਹਾਡਾ ਫਾਰਮੂਲਾ ਫੀਡ ਤਿਆਰ ਕਰਾਉਣੀ ਚਾਹੁੰਦੇ ਹੋ, ਠੀਕ ਆ ਜੀ, ਉਹ ਵੀਰ ਹੋਣੀ ਵੀ ਕਰਕੇ ਤੁਹਾਨੂੰ ਦੇਣਗੇ। ਬਾਕੀ ਸੁਖਮਣੀ ਫੀਡ ਕਿਸੇ ਭਰਾ ਨੇ ਖਰੀਦਣੀ ਆ, ਉਹਦੀ ਵੀ ਵਿਸ਼ੇਸ਼ ਤੌਰ ਤੇ ਤੁਸੀਂ ਗੱਲਬਾਤ ਕਰ ਲਿਆ ਜੇ, ਠੀਕ ਆ ਜੀ, ਚੰਗੀ ਫੀਡ ਆ। ਬਾਕੀ ਜਿਹੜੇ ਮੇਰੇ ਪਸ਼ੂ ਪਾਲਕ ਭਰਾ ਨੇ, ਠੀਕ ਆ ਜੀ, ਡੇਅਰੀ ਵਾਸਤੇ ਉਹਨਾਂ ਨੇ ਚੰਗੇ ਬਿਲਕੁਲ ਫਾਰਮ ਦੇ ਵਿੱਚ ਪਸ਼ੂ ਰੱਖੇ ਆ ਤੇ ਬਿਲਕੁਲ ਪਸ਼ੂਆਂ ਦੀ ਚੰਗੀ ਸਿਹਤ ਵਾਸਤੇ ਚੰਗੀ ਖੁਰਾਕ ਪਾਓ, ਚੰਗਾ ਦੁੱਧ ਲਵੋ ਤੇ ਪਸ਼ੂ ਦੀ ਉਮਰ ਵੀ ਜਿਹੜੀ ਦੋਸਤੋ ਲੰਬੀ ਬਣੀ ਰਵੇ, ਦੁੱਧ ਲੰਬਾ ਸਮਾਂ ਪਸ਼ੂ ਚਵਾਉਂਦੇ ਰਹਿਣ। ਤੇ ਉਸ ਲਈ ਵੀ ਤੁਸੀਂ ਖਾਸ ਤੌਰ ਤੇ ਵੀਰ ਦੇ ਨਾਲ ਗੱਲਬਾਤ ਕਰ ਲਿਓ ਜੇ। ਤੇ ਵੈੜ ਅੱਜ ਵੀਰ ਇੱਕ ਸੇਲ ਕਰਦਾ ਪਿਆ ਆਪਣੇ ਫਾਰਮ ਤੋਂ, ਆਪਣੇ ਘਰੋਂ। ਪੂਰੀ ਗੱਲਬਾਤ ਕਰਾਂਗੇ, ਵਧੇਰੇ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਰਣਜੀਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਡੇ ਗ੍ਰਹਿ ਵੇਖਣ ਦੇ ਤੁਹਾਡਾ ਧੰਨਵਾਦ ਹੈ।
ਹੋਰ ਭਾਜੀ, ਸਿਹਤਾਂ ਰਾਜੀ ਬਾਜੀ ਹੋ?
ਬਹੁਤ ਬਹੁਤ ਵਧੀਆ, ਚੜ੍ਹਦੀ ਕਲਾ ਸੰਧੂ ਸਾਹਿਬ।
ਚਲੋ ਸ਼ੁਕਰ ਹੈ ਮਾਲਕ ਦਾ। ਵੀਰ ਰਣਜੀਤ ਵੀਰੇ, ਪਹਿਲਾਂ ਵੀ ਆਪਾਂ ਜ਼ਿਕਰ ਪਹਿਲਾਂ ਵੀ ਕੀਤਾ ਸੀ ਵੀ ਮਤਲਬ ਮਾਲ ਆਪਾਂ ਪੰਜ ਚਾਰ ਪਸ਼ੂ ਪਹਿਲਾਂ ਵੀ ਸੇਲ ਕੀਤੇ ਆਪਣੇ ਘਰੋਂ। ਇੱਕ ਨੀਲੀ ਰਾਵੀ ਦੀ ਪਿੱਛੇ ਜੇ ਮੱਝ ਸੇਲ ਕੀਤੀ, ਹੋ ਗਿਆ ਸਾਲ ਅੱਠ ਕੁ ਮਹੀਨੇ,
ਹਾਂਜੀ ਹਾਂਜੀ ਸੰਧੂ ਸਾਹਿਬ, ਹਾਂ ਤੁਹਾਡੇ ਚੈਨਲ ਤੇ ਆਪਾਂ ਸਾਈਨ ਕੀਤੀ, ਮੈਨੂੰ ਲੱਗਦਾ ਪੰਜ ਕੁ ਮਹੀਨੇ ਹੋਏ ਨੇ, ਛੇ ਜੀ।
ਪੰਜ ਛੇ ਕੀ ਹੋਇਆ ਜੇ, ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਹੋਇਆ ਹਨਾ।
ਹਾਂ, ਪੰਜ ਛੇ ਮਹੀਨੇ ਹੀ ਹੋਏ ਆਪਾਂ ਨੂੰ। ਹਾਂਜੀ, ਲੰਮਾ ਸਮਾਂ ਨਹੀਂ ਹੋਇਆ।
ਠੀਕ ਆ, ਠੀਕ ਆ, ਠੀਕ ਆ,
ਤੇ ਇੱਕ ਉਹ ਤੋਂ ਆਪਾਂ ਨਾਲ ਹੀ ਉਹਦੇ ਵਹਿੜ ਵੀ ਇੱਕ ਉਦੋਂ ਸੇਲ ਕੀਤੀ।
ਹਾਂ ਠੀਕ ਆ ਜੀ,
ਹਾਂਜੀ ਹਾਂਜੀ ਆਪਾਂ ਫਿਰ ਜਿਹੜਾ ਪਸ਼ੂ ਓਨੇ ਕੁ ਪਸ਼ੂ ਰੱਖੀਦੇ ਜਿੰਨੇ ਕੁ ਸੌਖੇ ਸਾਂਭ ਲਈਏ, ਨਾਲ ਕਾਰੋਬਾਰ ਤੁਹਾਨੂੰ ਪਤਾ ਫਿਰ ਫੀਡ ਦਾ ਵੀ ਹੈਗਾ, ਤੇ ਇਸ ਕਰਕੇ ਫਿਰ ਓਨੇ ਕੁ ਪਸ਼ੂ ਰੱਖੀਦੇ ਜਿੰਨੇ ਕੁ ਆਪਾਂ ਸਾਂਭ ਲਈਏ।
ਬਿਲਕੁਲ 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 ਬਿਲਕੁਲ, ਤੇ ਜਿੰਨੇ ਕੁ ਸੌਖੇ ਤੇ ਚੰਗੇ ਸਾਂਭੇ ਜਾਣ ਹਨਾ।
ਹਾਂਜੀ, ਸੌ ਚੰਗੇ ਸੌਖੇ ਸਾਂਭੇ ਜਾਣ।
ਬਿਲਕੁਲ।
ਅੱਜ ਰਣਜੀਤ ਵੀਰੇ ਜਿਹੜੀ ਆਪਾਂ ਵੈੜ ਸੇਲ ਕਰਦੇ ਪਏ ਆ, ਤੁਸੀਂ ਦੱਸ ਵੀ ਦਿੱਤਾ ਸੀ ਪਹਿਲਾਂ ਵੀ, ਆਫ ਕੈਮਰਾ ਵੀ ਗੱਲਬਾਤ ਹੋਈ ਆ ਵੀ ਵੱਛੀ ਪਹਿਲਾ ਸੂਆ ਪਲੂਣ ਘਰੇ ਚੋਈ ਆ।
ਹਾਂਜੀ, ਘਰੇ ਚੋਈ, ਆਪਣੇ ਘਰ ਦੀ ਵੈੜ ਆ ਸੰਧੂ ਸਾਹਿਬ, ਤੇ ਪਹਿਲਾ ਸੂਆ ਆਪਾਂ ਘਰੇ ਚ ਐਰ ਕੀ ਦੂਜਾ ਸੂਣਾ ਜੀ।
ਠੀਕ ਆ ਜੀ। ਤੇ ਇਹ ਸੂਆ ਇਸ ਵਾਰ ਦੂਜਾ ਸੂਣੀ ਆ, ਦੰਦੀ ਇਹ ਛਿੱਗੀ ਆ, ਬਾਕੀ ਕੰਨੀਆਂ ਬਰਾਬਰ ਕਰਦੀ ਆ।
ਹਾਂ, ਕੰਨੀਆਂ ਬਰਾਬਰ ਕਰਦੀ ਪਈ ਹਲੀ ਸੰਧੂ।
ਠੀਕ ਆ। ਕੱਦ ਹਾਈਟ ਦੋਸਤੋ ਪੂਰਾ ਵੱਡਾ। ਇੱਕ ਵਾਰੀ ਮੈਂ ਤੁਹਾਨੂੰ ਆ ਆ ਦੇਖੋ ਜੀ ਵੀ ਫੁੱਲ ਹੀ ਹਾਈਟ ਲੈਂਥ ਵਾਲੀ ਆ।
ਹਾਂ, ਕੱਦ ਹਾਈਟ ਦਾ ਸੰਧੂ ਸਾਹਿਬ ਇੱਧਰ ਦੇਖੋ, ਮੇਰੇ ਤੋਂ ਤੇ ਉੱਚੀ ਆਏ। ਹਾਂਜੀ ਹਾਂਜੀ, ਹੋਲੀ ਆਊਟ ਲਾਈਨ।
ਚਲੋ ਜ਼ਿਆਦਾਤਰ ਰਣਜੀਤ ਵੀਰੇ ਕਿਸੇ ਭਰਾ ਨੇ ਸੌਦਾ ਕਰਨਾ ਹੁੰਦਾ ਨਾ, ਇੱਕ ਮਨ ਦੇ ਵਿੱਚ ਚੁੱਚੂ ਪੰਜੋ ਚ ਪੈ ਜਾਂਦਾ ਵੀ ਕੋਈ ਗਿਆਂ ਕੱਦ ਛੋਟਾ ਨਾ ਨਿਕਲੇ, ਵੀ ਕੱਦ ਹਾਈਟ ਲੈਂਥ ਪੂਰੀ ਆ ਬੈਠ ਦੀ।
ਹਾਂਜੀ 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 ਹਾਂਜੀ। ਨਹੀਂ ਸੰਧੂ ਸਾਹਿਬ, ਇਹਨੂੰ ਛੋਟੀ ਨਹੀਂ ਕੋਈ ਕਹਿ ਸਕਦਾ।
ਤੇ ਹਾਂਜੀ ਫੁੱਲ ਵੱਡੀ ਆ। ਤੇ ਇਹ ਰਣਜੀਤ ਭਰਾ ਮਤਲਬ ਪਹਿਲੇ ਸੂਏ ਪਲੂਣ ਥੱਲੇ ਕਿੰਨਾ ਕੁ ਦੁੱਧ ਚੋਇਆ ਦੱਸਿਆ ਤੁਸੀਂ?
ਸੰਧੂ ਸਾਹਿਬ ਸਤਾਰਾਂ ਅਠਾਰਾਂ ਲੀਟਰ ਦੁੱਧ ਚੋਇਆ ਇਹਦੇ ਥੱਲਿਓਂ ਖੁੱਲਾ ਡੁੱਲਾ ਜਿਹੜਾ ਆਪਣਾ।
ਠੀਕ ਆ ਜੀ। ਲਓ ਜੀ ਸਤਾਰਾਂ ਅਠਾਰਾਂ ਲੀਟਰ ਦੋਸਤੋ ਨੇ ਮਿਲਕਿੰਗ ਜਿਹੜੀ ਆ ਕਰਾਈ ਆ।
ਹਾਂਜੀ ਹਾਂਜੀ,
ਬਾਕੀ ਬਾਡੀ ਸਟਰਕਚਰ ਤੁਸੀਂ ਚੈੱਕ ਕਰ ਲਓ ਵੀ ਵੱਡੀ ਵੈੜ ਆ।
ਐਰ ਕੀ ਆਸ ਕਰਦੇ ਵੀਹ ਲੀਟਰ ਕਰੂਗੀ। ਹਾਂਜੀ, ਵੱਡੀ ਵੈੜ ਆ।
ਇੱਧਰ ਤੁਹਾਨੂੰ ਇੱਕ ਅੱਕ ਬਹਿਣੀ ਵਾਲੇ ਪਾਸੇ ਆਪਾਂ ਦਿਖਾ ਦਿੰਦੇ, ਠੀਕ ਆ ਜੀ। ਲੇਵੇ ਲੂਵੇ ਦੀ ਸਫਾਈ ਬਹੁਤੀ ਆ, ਚਾਰੇ ਥਣ ਮਿਲਣਗੇ, ਕੋਈ ਪੋੜ ਛਾਂਗ ਨਹੀਂ ਨਾਲ ਦਿਖਾਈ ਦਊਗੀ।
ਨਾ ਨਾ,
ਆਹ ਵੇਖੋ ਲੇਵੇ ਦੀ ਬਣਤਰ, ਗਾਰਡ ਤੁਸੀਂ ਵੇਖੋ, ਠੀਕ ਆ ਜੀ, ਸਟਾਰਟਿੰਗ। ਤੇ ਹਜੇ ਦਿਨ ਵੀਰੇ ਮੈਨੂੰ ਲੱਗਦਾ ਵੀ ਲੈ ਜਾਊ ਅੱਠ ਸੱਤ ਕੁ ਦਿਨ।
ਹਾਂਜੀ, ਅੱਠ ਸੱਤ ਦਿਨ ਲੈ ਜੂ ਸੰਧੂ ਸਾਹਿਬ ਵਾਲੀ ਇਹ।
ਲਓ ਜੀ ਆ ਬੈਕ ਸਾਈਡ ਤੋਂ ਇੱਕ ਵਾਰੀ ਤੁਹਾਡੀ ਨਿਗਾਹ ਦੇ ਵਿੱਚੋਂ ਕਢਾਈਏ, ਲੇਵਾ ਲੂਵਾ ਬਹੁਤ ਜ਼ਿਆਦਾ ਸਾਫ਼ ਸੁਥਰਾ ਹੈ ਤੇ ਦਿਨਾਂ ਦੇ ਹਿਸਾਬ ਨਾਲ ਹੀ ਗੱਲਬਾਤ ਬੰਨੀ ਆ, ਪੂਰੀਆਂ ਤਿਆਰੀਆਂ ਤੇ ਬਣ ਚੰਗੀ ਜਾਂਦੀ ਹੈ ਵੀਰ।
ਸੀਲ ਠੰਡੀ ਸੰਧੂ ਸਾਹਿਬ ਵੇਖੋ, ਉਂਝ ਵੀ ਭਾਵੇਂ ਕੋਈ ਗੱਲ ਹੀ ਨਹੀਂ, ਐਡੀ ਸੀਲ ਠੰਡੀ ਆ, ਇਹ ਨਹੀਂ ਵੀ ਕਿਤੇ ਕੋਈ ਲੱਤ ਲਾਊਗੀ।
ਆਹ ਦੇਖੋ, ਆਹ ਲਓ ਜੀ। ਹਾਂ
ਘਰ ਦੀ ਵੈੜ ਪਾਲੀ ਆਪਾਂ।
ਮੈਨੂੰ ਤਾਂ ਵੀਰ ਚਲੋ ਬੰਗਾ ਰਸੀ ਪਾਉਣ ਦੀ ਵੀ ਲੋੜ ਨਹੀਂ ਪਈ ਹੋਣੀ ਇਹਨੂੰ।
ਨਾ ਨਾ ਜੀ, ਉਹ ਤਾਂ ਅਗਲੇ ਦੀ ਮਰਜ਼ੀ, ਪਾਵੇ ਨਾ ਪਾਵੇ, ਕੋਈ ਇਹਨੂੰ ਤਾਂ ਕੋਈ ਨਹੀਂ ਵਿੱਚ।
ਠੀਕ ਆ ਜੀ। ਲਓ ਜੀ ਇਹ ਸੀਲ ਸਲੱਗ ਉੱਪਰੋਂ ਵੀ ਬਿਲਕੁਲ ਸਟਰੇਟ ਆ। ਕਈ ਵਾਰ ਹੁੰਦਾ ਵੀ ਢੂਈ ਤੋਂ ਬੈਠਵੀਂ ਹੁੰਦੀ ਹੈ ਕਿ ਕੁੱਬ ਕੱਢਦੀਆਂ ਬੈੜਾਂ, ਉਹ ਗੱਲਬਾਤ ਨਹੀਂ, ਉੱਤੋਂ ਬਿਲਕੁਲ ਪੱਧਰ ਤੇ ਸਟਰੇਟ ਆ ਤੇ ਰੰਗ ਬਾਜ ਆ ਵੀਰ ਰਣਜੀਤ।
ਹਾਂਜੀ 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 ਹਾਂਜੀ, ਉਹ ਨਹੀਂ। ਹਾਂਜੀ, ਬਿਲਕੁਲ ਪੱਧਰ ਦੀ ਦੀ ਆ ਜੀ।
ਇੱਕ ਵਾਰੀ ਮਾੜਾ ਖੋਲ ਕੇ ਇਹਨੂੰ ਤੋੜ ਕੇ ਕਰੀਏ ਪੇਚ।
ਲਓ ਸੰਧੂ ਸਾਹਿਬ ਲਓ।
ਸੋ ਲੇਵੇ ਦੀ ਦੋਸਤੋ ਕੁਆਲਿਟੀ ਸੋਹਣੀ ਬਣਾ ਜਾਊਗੀ। ਥੱਲਿਓਂ ਹਜੇ ਅੱਠ ਅੱਠ ਸੱਤ ਅੱਠ ਸੱਤ ਦਿਨ ਕਾਫੀ ਹੁੰਦੇ ਆ ਵਹਿੜਾਂ ਦੇ ਬਿਲਕੁਲ ਲਈ, ਖਾਸ ਤੌਰ ਤੇ ਅੱਜ ਹੋਰ ਕੱਲ ਹੋਰ ਭਲਕ ਪਰਸੋਂ ਹੋਰ, ਠੀਕ ਆ ਜੀ। ਘੰਟਿਆਂ ਘੰਟਿਆਂ ਪ੍ਰਤੀ ਜਿਹੜੀਆਂ ਕਰਮਾਂ ਵਾਲੀਆਂ ਬਣ ਕੇ ਤਿਆਰ ਹੋ ਜਾਂਦੀਆਂ ਨੇ। ਅੱਜ ਦੀ ਦੱਖ ਤੇ ਕੱਲ ਦੀ ਦੱਖ ਦੇ ਨਾਲ ਮੇਲ ਜੋਲ ਭੋਰਾ ਵੀ ਨਹੀਂ ਖਾਣੀਗੀ, ਕਿਉਂਕਿ ਦੋ ਤਿੰਨਾਂ ਦੋ ਤਿੰਨਾਂ ਦਿਨਾਂ ਦੇ ਵਿੱਚ ਹੋਰ ਚੰਗੀ ਸੋਹਣੀ ਤਿਆਰੀ ਕਰ ਜਾਣੀ ਨੇ। ਤੇ ਥਣ ਵੀ ਤਕਰੀਬਨ ਹੱਥੀ ਮੁੱਠੀ ਵਾਲਾ ਹੀ ਕੱਢ ਆਉਣਾ। ਸੋ ਜਿਹੜੇ ਫਾਰਮਾਂ ਦੇ ਵਿੱਚ ਮਸ਼ੀਨਾਂ ਉਹਨਾਂ ਲਈ ਹੋਰ ਵੀ ਵਧੇਰੇ ਚੰਗਾ। ਬਾਕੀ ਜਿਹੜੇ ਭਰਾ ਨੇ ਘਰੇ ਚੋਣੀ ਆ, ਠੀਕ ਆ ਜੀ, ਬਗੈਰ ਮਸ਼ੀਨਾਂ 'ਚ ਨਹੀਂ ਵੀ ਮਸ਼ੀਨ ਹੈਗੀ ਅਵੇਲੇਬਲ, ਹੱਥੀ ਚਵਾਈ ਵੀ ਸੌਖੀ ਕਰ ਸਕਦੇ ਹੋ।
ਹਾਂ, ਹੱਥ ਨਾਲ ਚਵਾਈ ਹੁੰਦੀ ਸੰਧੂ ਸਾਹਿਬ, ਪਿਛਲੀ ਵਾਰ ਆਪਾਂ ਹੱਥ ਨਾਲ ਹੀ ਚੋਂਦੇ ਰਹੇ ਆਪਣੇ।
ਠੀਕ ਆ। ਐ ਨੂੰ ਵੀਰੇ ਤੁਰਿਆ ਰਣਜੀਤ। ਆਹ ਦੇਖੋ ਜੀ, ਸੋ ਲੇਵਾ ਲੂਆ ਸੋਹਣਾ ਬਣਾ ਰਹੀ ਹੈ, ਠੀਕ ਆ ਜੀ। ਥੱਲਿਓਂ ਸਾਫ ਸੁਥਰੀ ਆ, ਕੱਦ ਹਾਈਟ ਪੂਰਾ, ਵੱਡੀ ਵੈੜ ਆ। ਕੋਈ ਵੀ ਸੱਜਣ ਆਪਣਾ ਵੱਡੀ ਵੈੜ ਮੰਨ ਕੇ ਸੌਦਾ ਕਰੇ, ਕੋਈ ਛੋਟੀ ਨਿੱਕੀ ਨਾ ਮੰਨੇ, ਠੀਕ ਆ ਜੀ।
ਹਾਂਜੀ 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 ਸੰਧੂ ਸਾਹਿਬ।
ਆਹ ਵੇਖੋ, ਸੋ ਲੰਬਾਈ ਇੱਥੋਂ ਤੁਹਾਨੂੰ ਇੱਕ ਵਾਰੀ ਨਾਰਮਲੀ ਪਤਾ ਲੱਗ ਜਾਊਗਾ, ਲੰਬਾਈ ਲੰਬੂਈ ਦੀ ਵੀ ਚੰਗੀ ਸਪੈਸ਼ਲ ਆ। ਹਾਂ ਓਕੇ ਜੀ, ਹਾਂ ਤੋਰ ਲਓ।
ਲਓ ਜੀ।
ਲਓ ਜੀ, ਇਧਰੋਂ ਜਿਹੜਾ ਬਹਿਣੀ ਵਾਲੇ ਪਾਸਿਓਂ ਦਿਖਾ ਰਹੇ ਤੁਹਾਨੂੰ। ਪਸਮ ਪੁਸਮ ਦਾ ਥਣ ਜਿਹੜਾ ਪੂਰਾ ਮੁੱਠੀ ਮੁੱਠੀ ਨਿਕਲਣਾ, ਠੀਕ ਆ ਜੀ। ਕੋਈ ਬਾਹਲਾ ਨਿੱਕਾ ਜਾਂ ਛੋਟਾ ਥਣ ਨਹੀਂਗਾ, ਬਾਕੀ ਬਿਲਕੁਲ ਪਿੰਕ ਗੁਲਾਬੀ ਥਣ ਨੇ। ਸੋ ਲੇਵੇ ਦੀ ਕੁਆਲਿਟੀ ਚੰਗੀ ਆ, ਟਿਕਾਣੇ ਤੇ ਆ। ਸੋ ਤਿੱਪਣ ਦੀ ਕਿਸੇ ਰਕਮ ਦੀ ਵੀਰੇ ਰਣਜੀਤ ਕੋਈ ਪਿੱਛੇ ਭਾਰ ਦੀ ਮੁਸ਼ਕਲ?
ਵੇਖੋ ਸੰਧੂ ਸਾਹਿਬ, ਜਿਹੜੀ ਪਿੱਛੇ ਦੀ ਉਹ ਤੇ ਆਪਣੀ ਗਰੰਟੀ ਹੋਊਗੀ, ਤੇ ਤਿੱਪ ਕੇ ਅਗਲਾ ਆਪਦੀ ਖੜੇ, ਕਿਉਂਕਿ ਜਿੰਨੇ ਵੀ ਆਉਣਾ ਇੱਥੇ ਵਿਜ਼ਿਟ ਕਰਕੇ ਤਿੱਪ ਕੇ ਤਸੱਲੀ ਕਰਕੇ ਖੜੇ ਸੰਧੂ ਸਾਹਿਬ ਆਪਦੀ, ਕਿਉਂਕਿ ਅਗਲੇ ਨੇ ਪੈਸੇ ਦੇਣੇ ਨੇ।
ਠੀਕ ਹੈ ਭਰਾ। ਹਾਂ, ਬਸ ਜੀ ਬਸ ਬਸ। ਤੇ ਇਹਦਾ ਵੀਰੇ ਅੱਜ ਮੁੱਲ ਡਿਮਾਂਡ ਆਪਾਂ ਕੀ ਰੱਖੀ ਆ, ਦੇ ਦਾਂਗੇ ਕਿੰਨੇ ਦੀ?
ਸੰਧੂ ਸੰਧੂ ਸਾਹਿਬ ਭਾਵੇਂ ਇਹਦਾ ਪਝੱਤਰ ਹਜ਼ਾਰ ਮੰਗ ਲਈਏ, ਜੋ ਮਰਜ਼ੀ ਮੰਗ ਲਈਏ, ਆਪਾਂ ਸੱਤਰ ਹਜ਼ਾਰ ਚੋਂ ਦੋ ਹਜ਼ਾਰ ਮਾਨ ਤਾਣੇ ਦਾ ਕਰਾਂਗੇ।
ਹਾਂ ਨਾ ਅਠਾਹਠ ਹਜ਼ਾਰ ਦੀ।
ਹਾਂਜੀ, ਅਠਾਹਠ ਹਜ਼ਾਰ ਦੀ ਦੱਸਣਾ
ਲਓ ਜੀ, ਅਠਾਹਠ ਹਜ਼ਾਰ ਦੀ ਦੋਸਤੋ ਇਹ ਜਿਹੜੀ ਅੱਜ ਵੱਛੀ ਤੁਹਾਨੂੰ ਮਿਲ ਜੂਗੀ। ਲੈਣ ਦੇਣ ਵਾਲੇ ਰੇਟ ਆ ਅਠਾਹਠ ਹਜ਼ਾਰ, ਸੱਤਰ ਹਜ਼ਾਰ ਡਿਮਾਂਡ ਕੀਤੀ ਆ। ਚਲੋ ਇਹੋ ਜਿਹੀਆਂ ਵੈੜਾਂ ਹਰੇਕ ਭਰਾ ਨੂੰ ਹੁੰਦਾ ਵੀ ਜੇ ਘਰੋਂ ਸੇਲ ਕਰਨੀ ਆ ਪਝੱਤਰ ਹਜ਼ਾਰ ਵੀ ਵੱਟਿਆ ਜਾਵੇ, ਥੋੜਾ ਸਾਂਭ ਸੰਭਾਲ ਕੀਤੀ ਹੁੰਦੀ ਆ। ਬਾਕੀ ਚੰਗਾ ਸਾਫ ਸੁਥਰਾ ਪਸ਼ੂ ਸਾਰੇ ਸਾਰੇ ਆਪਣੇ ਭਰਾ ਜਾਣਦੇ, ਚਾਹੇ ਕੋਈ ਵਪਾਰੀ ਭਰਾ, ਤੇ ਲੱਭਦੇ ਵੀ ਘੱਟ ਆ ਜਾਨਵਰ।
ਸੰਧੂ ਸਾਹਿਬ। ਇਹਨਾਂ ਦੇ ਮੈਨੂੰ ਏਡੀ ਵਹਿੜ ਤਿਆਰ ਕਰਨ ਤੇ ਖਰਚਾ ਹੀ ਆ ਜਾਂਦਾ ਹੋਣਾ ਤੇ ਜਿੱਡੀ ਵਹਿੜ ਆਏ।
ਸਹੀ ਹੈ, ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਮੈਨੂੰ ਲੱਗਦਾ ਵੀ ਉਹ ਸਾਂਭ ਸੰਭਾਲ ਖੇਚਲ ਦਾ ਹੀ ਮੁੱਲ ਮਸਾਂ ਮੁੜਦਾ, ਤੇ ਜੇ ਇਸੇ ਚੱਕਰਾਂ 'ਚ ਪੈ ਜਾਈਏ ਆਪਾਂ ਵੀ ਹਨਾ, ਤੇ ਫਿਰ ਤਾਂ ਮੁੱਲ ਨਹੀਂ, ਫਿਰ ਤਾਂ ਲੱਖ ਤੋਂ ਬਾਹਰ ਜਾਵੇ ਤੇ ਫਿਰ ਭਰਪਾਈ ਹੁੰਦੀ ਵੀ ਚਲ ਦੋ ਰੁਪਈਏ ਵੱਟੇ ਆ।
ਹਾਂਜੀ, ਖੇਚਲ ਦਾ ਮੁੱਲ ਹੀ। ਹਾਂਜੀ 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 ਹਾਂਜੀ
ਤੇ ਵੱਛੀ ਚੰਗੀ ਆ ਦੋਸਤੋ, ਅਠਾਹਠ ਹਜ਼ਾਰ ਇਹਦੀ ਕੀਮਤ ਆ। ਬਾਕੀ ਚਾਹਵਾਨ ਭਰਾ ਆਪਣੇ ਕਰ ਲਿਓ ਸੌਦਾ। ਤੇ ਇੱਕ ਰਣਜੀਤ ਵੀਰੇ ਨੰਬਰ ਜਿਹੜੇ ਆਪਣੇ ਕੰਟੈਕਟ ਕਰ ਦਈਏ ਸਾਂਝੇ।
ਸੰਧੂ ਸਾਹਿਬ ਆਪਣਾ ਪਚਾਨਵੇਂ ਇੱਕ ਬਹੱਤਰ ਸੱਠ ਜ਼ੀਰੋ ਜ਼ੀਰੋ ਸੱਤ।
ਹਾਂ ਠੀਕ ਹੈ ਭਰਾ, ਓਕੇ।
ਹਾਂਜੀ,
ਇੱਕ ਵਾਰੀ ਰਣਜੀਤ ਵੀਰੇ ਫਿਰ ਮਾੜਾ ਹੱਥ ਉੱਤੇ ਫੇਰ ਕੇ ਵਿਖਾ ਦਿਓ ਭਰਾਵਾਂ ਨੂੰ।
ਦਸ
ਸੋ ਇਹ ਜਿਹੜੇ ਦੋਸਤੋ ਨੰਬਰ ਸਕਰੀਨ ਦੇ ਬਿਲਕੁਲ ਥੱਲੇ ਚੱਲਣਗੇ, ਜਿਹੜੀਆਂ ਭੈਣਾਂ ਆਪਣੀਆਂ ਖਾਸ ਤੌਰ ਤੇ ਘਰੇ ਚਵਾਈ ਕਰਦੀਆਂ ਨੇ ਤੇ ਉਹਨਾਂ ਦੇ ਮਤਲਬ ਦੀ ਵੀ ਇਹ ਸ਼ੈ ਆ, ਠੀਕ ਆ ਜੀ।
ਲਓ ਸੰਧੂ ਸਾਹਿਬ, ਜਿਸ ਤਰ੍ਹਾਂ ਮਰਜ਼ੀ, ਕੋਈ ਇਹਨੂੰ ਹੈਗਾ ਹੀ ਨਹੀਂ ਤੇ ਕੋਈ ਵੰਗੇ ਦੀ ਨਹੀਂ, ਕੋਈ ਨਹੀਂ, ਨਹੀਂ ਤਾਂ ਕਈ ਵਹਿੜਾਂ ਦੇ ਥੱਲੇ ਨਹੀਂ ਬਹਿਣ ਦਿੰਦੀਆਂ।
ਆਹ ਦੇਖੋ ਜੀ, ਠੀਕ ਆ ਜੀ। ਹਾਂ, ਸੋ ਬਾਕੀ ਬਹੁਤ ਵਧੀਆ ਚੰਗੀ ਆ, ਬੱਚਾ ਬਜ਼ੁਰਗ ਕੋਈ ਭੈਣ ਭਰਾ ਆਪਣਾ ਆਰਾਮ ਨਾਲ ਬੈਠ ਕੇ ਚਵਾਈ ਕਰ ਸਕਦਾ। ਚੰਗੀ ਵਹਿੜ ਆ, ਜਿੱਦਾਂ ਮਰਜ਼ੀ ਆਪਣੀ ਨਿਗਾਹ ਦੇ ਵਿੱਚੋਂ ਕੱਢੋ ਇੱਥੇ ਵਿਜ਼ਿਟ ਕਰਕੇ। ਸੋ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ ਆ, ਸ਼ੇਅਰ ਕੀਤੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।